ਹਾਲ ਚਾਲ ਨੇ ਬਾਈ ਸਾਰਿਆਂ ਦੇ? ਅੱਜ ਆਪਾਂ ਆਇਆਂਗੇ ਏਜੰਸੀ ਚ ਬਰਨਾਲੇ। ਬਾਈਆਂ ਨੇ ਡਿਲੀਵਰੀ ਦਿੱਤੀ ਆ ਦੋ ਟਰੈਕਟਰਾਂ ਦੀ, ਠੀਕ ਹੈ ਜੀ। ਇਹ ਦੇਖ ਸਕਦੇ ਹੋ, ਇਹ ਪੁਰਾਣੇ ਮਾਡਲ ਲੈਤੇ ਨੇ ਬਾਈਆਂ ਨੇ, ਪਹਿਲਾਂ ਵਾਲੇ ਜਿਹੜੇ ਪਹਿਲਾਂ ਆਉਂਦੇ ਨੇ। ਆਹ ਵੀ ਆਪਣਾ ਪਹਿਲਾਂ ਵਾਲਾ ਮਾਡਲ ਆ। ਤੇ ਆਹ ਵੀ ਬੁੱਕ ਨੇ। ਆ ਪੰਧੇਰ ਜਾ ਰਿਹਾ ਹੈਗਾ, ਆ ਧੂਰਕੋਟ। ਆ ਪਹਿਲਾਂ ਵਾਲਾ ਸਿੰਪਲ ਮਾਡਲ ਚ ਆ ਗਿਆ। ਆਹ ਸਿੰਪਲ ਮਾਡਲ ਚ ਬਾਈਆਂ ਨੇ ਦੋ ਲੈਤੇ ਨੇ ਅੱਜ, ਕਾਲੇ ਕਦੇ ਬੰਦੇ ਨੇ ਲੈਤੇ ਨੇ। ਯਾਰ ਟਰੈਕਟਰ ਹੱਦੋਂ ਵੱਧ ਵਿਕ ਰਿਹਾ, ਜਿੰਨਾ ਕਹਦੇ ਟਰੈਕਟਰ ਪੂਰੇ ਨਹੀਂ ਹੋ ਰਹੇ ਇਹਨਾਂ ਤੋਂ। ਬਾਕੀ ਚੀਜ਼ ਵੀ ਸਿਰਾ ਬਣਾਈ ਆ। ਇੱਕ ਉਹ ਵਿਕਿਆ ਅੱਜ ਫੋਰ ਬਾਈ ਫੋਰ, ਇਹ ਵੀ ਬਾਈ ਲੈ ਕੇ ਜਾ ਰਹੇ ਨੇ। ਮਿੱਤਰੋ, ਹੋ ਗਈਆਂ ਵਧਾਈਆਂ ਬਾਈ ਵੀਰਾਂ ਕਣੀ। ਫੜਾਉਂਦੇ ਆ ਚਾਬੀ ਇਹਨਾਂ ਨੂੰ। ਆ ਫੜਾ ਦੇ ਬਾਈ ਉਹਨਾਂ ਨੂੰ ਚਾਬੀ, ਦਾ ਉਡੀਕੀ ਜਾਂਦੇ ਨੇ। ਸਾਰਿਆਂ ਨੂੰ ਚਾਅ ਅੱਡੋ ਅੱਡੀ। ਵਗ ਜਾ ਵਗ ਜਾ ਬਾਈ ਤੂੰ ਵੀ। ਇਹਦਾ ਮਿੰਟ ਮਿੰਟ ਬਾਅਦ ਨਿਕਲਦੇ ਨੇ ਟਰੈਕਟਰ ਤਾਂ ਹਨਾ, ਮਿੰਟ ਮਿੰਟ ਬਾਅਦ ਨਿਕਲਦੇ ਨੇ।
ਹਾਂ ਵੀਰੇ, ਇਹ ਇਹ ਤਾਂ ਹੀ ਆ ਕੰਮ, ਇੱਕ ਹੋਰ ਤਿਆਰ ਹੋਈ ਜਾਂਦਾ।
ਹਾਂ ਹਾਂ, ਬਾਈ ਵੀ ਰੱਜ ਕੇ ਗੱਡੀਆਂ ਭਰ ਕੇ ਆਏ ਨੇ।
ਗੱਡੀਆਂ ਭਰ ਕੇ ਬਾਈਆਂ ਨੇ ਮੋੜੀ ਨੀ ਸਾਡੀ ਫਿਰ, ਜਿਵੇਂ ਕਹਿ ਤਾ ਉਵੇਂ ਕਰਤਾ ਇਹਨਾਂ ਨੇ।
ਸਹੀ ਗੱਲ ਆ। ਹੂੰ ਹੂੰ ਹੱਕ ਵੀ ਬਣਦਾ, ਪੈਸੇ ਲਾਉਣੇ ਨੇ ਬੰਦੇ ਨੇ ਨਾ। ਸਾਰੇ ਡੋਡੀ ਆਪਦਾ ਆਪਦਾ ਸੂਟ ਕਰਦੇ ਨੇ ਸਾਰੇ।
ਇਸ ਤੋਂ ਬਾਅਦ ਫੋਰ ਬਾਈ ਫੋਰ ਦੀ ਕਰਦੇ ਆ ਡਿਲੀਵਰੀ। ਵਗ ਜਾਓ ਵਗ ਜਾਓ ਸਾਰੇ ਬਾਈ। ਆ ਬਾਈ ਅੱਧੇ ਕੁ ਸੰਗਦੇ ਨੇ, ਜਾਂਦੇ ਨੀ ਹੈਗੇ ਇਹ। ਵਧਾਈਆਂ ਹੋ ਗਈਆਂ ਬਾਈ ਕਣੀ। ਇਹ ਤੋਂ ਬਾਅਦ ਆ ਇਹਦੀ ਕਰਦੇ ਆ ਡਿਲੀਵਰੀ। ਜਵਾਕ ਨੂੰ ਚਾਅ ਦੇਖੋ ਕਿੰਨਾ। ਆ ਬਾਈ ਲੱਡੂ ਵੰਡਦਾ ਫਿਰਦਾ ਖੁਸ਼ੀ ਆ ਵੀਰੇ। ਵਧਾਈਆਂ ਬਾਈ, ਵਧਾਈਆਂ ਬਾਈ ਗੁਰਪ੍ਰੀਤ।
ਸਵਾ ਭਰਾਈਆਂ ਤੁਹਾਨੂੰ।
ਚੱਕੋ ਦੂਜੇ ਟਰੈਕਟਰ ਦੀਆਂ ਵੀ ਕਰਤੀਆਂ ਫੋਟੋ ਵੀਡੀਓ ਨਾਲ। ਉਹ ਵੀ ਮਿੱਤਰੋ, ਫੋਰ ਬਾਈ ਫੋਰ ਵਾਲੇ ਬਾਈ ਕਣੀ ਵੀ ਹੋ ਗਈਆਂ ਵਧਾਈਆਂ।
ਲੈ ਲੈ।
ਹੋ ਗਈਆਂ ਵੀਰੇ, ਹੋ ਗਈਆਂ ਵੀਰੇ, ਵਧਾਈਆਂ ਵੀਰੇ, ਵਧਾਈਆਂ ਜੀ, ਵਧਾਈਆਂ ਵੀਰੇ। ਲਓ ਵੀ ਮਿੱਤਰੋ, ਕਰਤੇ ਸਟਾਰਟ ਟਰੈਕਟਰ। ਟੇਕਦਾ ਮੱਥਾ ਬਾਈ ਨੇ।
ਆਂਟੀ ਨੂੰ ਪੈਸੇ ਦਿੰਦਾ ਬਾਈ, ਇਹਨਾਂ ਦਾ ਵੀ ਜ਼ਰੂਰੀ ਆ ਨਾ ਬਾਈ, ਹਰੇਕ ਨੂੰ ਆਸ ਹੁੰਦੀ ਆ। ਲਓ ਵੀ ਕਰੋ ਚੈੱਕ, ਮੇਲਾ ਲੱਗਾ ਮੇਲਾ। ਕਦੀ ਐਂਟਰੀ ਰਹਿ ਗਈ ਹੁਣ, ਉਹਨਾਂ ਨੇ ਵੀ ਹੱਕ ਤਾਂ ਬਾਈਆਂ ਨੇ। ਆ ਸਾਡੇ ਵਾਲੇ ਜੋਰੇ ਨਾਲ ਲੱਗਦਾ ਮੂਹਰੇ ਖੜੂੰਗਾ। ਲਓ ਜੀ ਮਿੱਤਰੋ, ਅੱਠ ਸੌ ਪਚਵੰਜਾ ਦੀ ਵੀਡੀਓ ਦੇਖਣ ਨਾਲ ਦੇਖਣ ਲਈ ਆਪਣੇ ਚੈਨਲ ਨਾਲ ਜੁੜੇ ਰਹੋ, ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਆਹ ਅੱਠ ਸੌ ਪਚਵੰਜਾ ਦੀ ਵੀਡੀਓ ਲੈ ਕੇ ਆਇਆ ਕਰਾਂਗੇ ਫੁੱਲ ਤੁਹਾਡੇ ਲਈ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਧੰਨਵਾਦ।